ਉਮੀਦ ਕਰਦਾ ਵੀ ਸਾਰੇ ਠੀਕ ਤੇ ਚੜ੍ਹਦੀ ਕਲਾ ਵਿੱਚ ਹੋਣਗੇ ਹੋ। ਬਾਕੀ ਵੀਡੀਓ ਅਸੀਂ ਬਲੌਗ ਤਾਂ ਇੰਨਾ ਘੱਟੇ ਪਾਉਂਦੇ, ਥੋੜਾ ਥੋੜਾ ਪਾਉਂਦੇ ਹਾਂ।
ਹੂੰ, ਕਈ ਦਿਨਾਂ ਗੱਲ ਪਾ ਦਿੰਦੇ ਆ, ਬਣਾ ਬੇਬੀ ਕਾਹਦੇ।
ਇੱਕ ਗਰਮੀ ਵੀ ਹੁੰਦੀ ਆ।
ਗਰਮੀ। ਹੂੰ। ਅਸੀਂ ਅੱਜ ਆਏ ਸੀ ਬੈਂਕ 'ਚ ਹਨੇ,
ਹਾਂ,
ਬੈਂਕ 'ਚ ਕੰਮ ਸੀ, ਭੀੜ ਬਹੁਤ ਸੀ, ਬਹੁਤ ਟਾਈਮ ਲੱਗ ਗਿਆ ਸਾਨੂੰ ਤਾਂ।
ਪਰ ਬੈਠੇ ਬੈਠੇ ਏਸੀ 'ਚ ਰਹੇ।
ਐਂ ਸੀ ਬੈਠੇ ਅਸੀਂ ਏਸੀ 'ਚ, ਉਹ ਵਿਚਾਰੀ ਨੇ ਸਾਰਾ ਕੰਮ ਛੱਡ ਕੇ ਸਾਡਾ ਕੰਮ ਕੀਤਾ ਨੀ।
ਇਧਰੋਂ ਚੱਲੀ ਕਿ ਇਧਰੋਂ ਚੱਲੀ?
ਜਿੱਧਰ ਮਰਜ਼ੀ ਚੱਲੋ।
ਚਲੋ ਇਧਰੋਂ ਬਾਜ਼ਾਰ ਦੇਖਦੇ ਆ ਅੱਜ।
ਹੂੰ।
ਇਹ ਆ ਸਾਡਾ Patiala bus stand, new Patiala bus stand. ਆਏ ਤਾਂ ਠੀਕ, ਬਹੁਤ ਵਧੀਆ। ਲੰਬਾਈ 'ਚ ਹੋਰ ਹੋਣਾ ਚਾਹੀਦਾ ਸੀ।
ਹੋਰ।
ਜੋ ਜਿਹੜੀ ਵੀ ਕੋਈ ਚੀਜ਼ ਬਣਾਉਂਦਾ ਹੁੰਦਾ, ਜਿਹੜਾ ਕੋਈ ਵਰਤਦਾ ਉਹਨੂੰ ਜ਼ਿਆਦਾ ਪਤਾ ਹੁੰਦਾ ਵੀ ਕਿਹੋ ਜਿਹੀ ਹੁੰਦੀ ਆ, ਕਿਵੇਂ ਬਣਨੀ ਚਾਹੀਦੀ ਆ।
ਹੂੰ ਹੂੰ ਹੂੰ।
ਕੋਈ ਵੀ ਚੀਜ਼ ਆ ਚਾਹੇ।
ਸਹੀ ਹੈ।
ਹੁਣ ਇੱਥੇ ਬਣਾ ਤਾਂ ਸਰਕਾਰ ਨੇ ਦਿੱਤਾ, ਜਿਹੜੇ ਹੁਣ ਬੱਸ ਡਰਾਈਵਰ ਆਉਂਦੇ ਨੇ ਜਾਂ ਕਨੈਕਟਰਾਂ ਨੂੰ ਤਕਲੀਫ ਆਉਂਦਾ, ਉਹਨਾਂ ਨੂੰ ਨਹੀਂ ਪੁੱਛਿਆ ਵੀ ਕਿਵੇਂ ਆਉਂਦੀ ਆ ਕਿਵੇਂ ਨਹੀਂ।
ਹੂੰ, ਇੱਥੇ ਬੱਸ ਅੱਡਾ ਹੋ ਗਿਆ ਜਿਹੜਾ ਪਹਿਲਾਂ ਉੱਥੇ ਸੀ ਹਨੀ।
ਬੱਸ ਅੱਡਾ ਚਾਹੀਦਾ ਥੋੜਾ ਲੰਬਾਈ 'ਚ।
ਹੂੰ।
ਚਲੋ।
ਆ ਉਰੇ ਮਾਲ ਸੀ ਆਪਣਾ, ਉਹ ਪਿੱਛੇ ਦੀ ਹੈ।
ਉਹ ਤਾਂ ਬਹੁਤ ਪਿੱਛੇ ਸੀ।
ਹੂੰ, ਚਲੋ ਠੀਕ ਆ ਜੀ, ਫੇਰ ਮਿਲਦੇ ਆ। ਆ ਏਸੀ ਲੱਗਿਆ ਹੋਇਆ।
ਆਪਾਂ ਬੰਦ ਕਰਕੇ ਦਰਵਾਜ਼ਾ,
ਹੂੰ।
ਏਸੀ ਦੀ ਹਵਾ ਬਾਹਰ ਜਾਂਦੀ ਆ।
ਖੋਲ ਕੇ ਗਏ ਨੇ।
ਹੈਂ।
ਮੈਡਮ ਆਈ ਨੇ, ਬਸ ਥੋੜਾ ਚਿਰ ਆਈ ਜਦ ਫਿਰ ਚਲੇ ਗਏ। ਹਲੇ ਅਸੀਂ ਬੈਂਕ 'ਚ ਬੈਠੇ ਹਾਂ। ਚਲੋ ਜੀ, ਆ ਦੇਖੋ ਅੱਜ ਆਪਾਂ ਕੀ ਲੈ ਕੇ ਆਏ। ਇਹ ਚੋਂ ਦੇਖਦੇ ਹਾਂ ਕੀ ਨਿਕਲੂਗਾ।
ਲੈ ਵੀ ਜਿਹੜਾ ਆਹ ਕਬਾੜ ਹੋਊਗਾ ਤੈਨੂੰ ਚੱਕਣਾ ਪਊਗਾ ਇੱਥੋਂ।
ਹੋਰ ਹੁਣ ਮੈਂ ਹੀ ਚੱਕਦੀ ਹਾਂ, ਦੇਖ। ਹੋਰ ਹੁਣ ਕੋਈ ਹੋਰ ਲਈ ਵੀ ਆ।
ਤੇ ਤਾਂ ਹੁਣ ਕੋਲ
ਕਦੇ ਭੋਗ ਤੇ ਚਲੇ ਗਏ, ਕਦੇ ਮੰਗਣਾ ਖਾਣ ਚਲੇ ਗਏ।
ਉਹ ਜਿਹੜੇ ਦੁਕਾਨ ਵਾਲੇ ਤੇ ਗਿਆ ਸੀ ਉਹ ਜਾਣ ਪਛਾਣ ਵਾਲਾ ਨਿਕਲਿਆ।
ਗਰਮੀ ਬਹੁਤ ਜ਼ਿਆਦਾ। ਕਿ ਜਿੱਥੋਂ ਆ ਲੈ ਕੇ ਆਏ ਹੋ?
ਹੂੰ, ਡਿਲੀਵਰੀ ਆਉਂਦੀ ਹੈ ਨਾ ਉਹਨਾਂ ਦੀ ਉੱਥੋਂ।
ਅੱਛਾ।
ਉਹ ਮੇਰੇ ਕਹਿੰਦੇ ਦੇਖੀ ਜਾਵੇ, ਕਹਿੰਦਾ ਤੂੰ ਸਕੂਲ ਆ? ਮੈਂ ਕਿਹਾ ਹਾਂ, ਪਹਿਲਾਂ ਤੇ ਹੁਣ ਨਹੀਂ।
ਹੂੰ
ਮੈਂ ਕਿਹਾ ਤੂੰ? ਕਹਿੰਦਾ ਮੈਂ ਸੇਠੀ। ਮੈਂ ਅੱਛਾ।
ਹੂੰ।
ਲਓ ਜੀ, ਖੁੱਲ ਜਾ ਸ਼ਿਮ ਸ਼ਿਮ।
ਵਾਹਿਗੁਰੂ ਕਰ, ਰੱਬ ਕਰੇ ਵਧੀਆ ਚੀਜ਼ ਨਿਕਲੇ ਹਨੀ।
ਹਾਂ।
ਇਹ ਕਿਸੇ ਨੇ ਕੋਈ ਪਤਾ ਨਹੀਂ ਵੀਡੀਓ ਦੇਖੀ ਤੀ, ਮੈਂ ਫੋਨ ਮੰਗਾਇਆ ਤੀ, ਕਹਿੰਦਾ ਵੀ ਛੇਤੀ ਛੇਤੀ ਖੋਲੋ, ਕਹਿੰਦਾ ਵੀ ਹਨੀ ਮੇਰਾ ਫੋਨ ਆਇਆ, ਡੇਢ ਲੱਖ ਦਾ ਫੋਨ ਆ ਕੇ।
ਹਾਂ,
ਜਦ ਉਹਨਾਂ ਨੇ ਫੋਨ ਖੋਲ੍ਹਿਆ, ਉਹਨੇ ਵੀਡੀਓ ਬਣਾਈ, ਉਹਦੇ ਵਿੱਚ ਬਜਰੀ ਪਈ ਡੱਬੇ 'ਚ। ਫੋਨ ਕਿਸੇ ਨੇ ਕੱਢ ਕੇ ਬਜਰੀ ਪਾਤੀ।
ਲਓ ਜੀ।
ਐਵੇਂ ਕਰਦੇ ਨੇ ਲੋਕ। ਆ ਦੇਖੋ, ਆ ਸੀ ਫਰੇ, ਛੋਟੇ ਨੇ ਹਨੀ
ਬਾਹਰ।
ਫਰ।
ਨਹੀਂ, ਐਡਾ ਬਣ ਜਾਣਾ ਯਾਰ, ਲੈ ਐਡਾ ਹੀ ਲਾ ਲਾ ਤੂੰ, ਲੈ ਉਹਨਾਂ ਦਾ ਛੋਟਾ ਰਹਿਣਗੇ।
ਕਿਹਦੇ ਨਾਲੋਂ?
ਇਹਦੇ ਨਾਲੋਂ ਛੋਟੇ ਨੇ ਉਹਨਾਂ ਦੇ ਵੀ ਪੱਖੇ।
ਹੈਂ,
ਇਹਦੇ ਨਾਲੋਂ ਛੋਟੇ ਨੇ ਉਹਨਾਂ ਦੇ ਪੱਖੇ।
ਪਹਿਲਾਂ ਡਿਜ਼ਾਈਨ ਦੇਖੀਏ ਕਿਹੋ ਜਿਹਾ।
ਉਹ ਸੀਗਾ ਰੰਗ ਤਾਂ ਕਲਰ ਇਹਦਾ ਵਾਈਟ ਕੇ ਤੇ ਗਰੇ ਕਹਿ ਰਿਹਾ ਸੀ, ਗਰੇ ਤਾਂ ਕਹਿੰਦਾ, ਪਰ
ਮੈਂ ਗ੍ਰੇ ਕਹਿੰਦਾ ਸੀ, ਉਹ ਕਹਿੰਦਾ ਵਾਈਟ ਪਏ ਨੇ ਜੀ।
ਕਹਿੰਦਾ ਦੋ ਕੁ ਦਿਨ ਠਹਿਰ ਕੇ ਆਉਣਗੇ ਹਨੀ। ਪੁਰਾਣੇ ਜਿਹੇ ਲੱਗਦੇ ਨੇ ਤਾਂ ਮੈਨੂੰ, ਰੰਗ ਜਿਹਾ ਉਤਰਿਆ ਵਾ।
ਕਿੱਥੋਂ ਉਤਰਿਆ ਰੰਗ? ਐ ਨਹੀਂ ਉਤਰਦਾ ਰੰਗ, ਇਹ ਜੱਟ ਦੀ ਖਰੀਦ ਆ। ਲਓ ਜੀ, ਉਹਨੂੰ ਕਿੰਨੇ ਕਿੰਨੇ ਛੋਟੇ ਨੇ। ਬੰਦ ਕਰੀ ਪੱਖਾ, ਦੇਖੇ ਮਿਲਾ ਕੇ ਦੇਖੀਏ ਆਪਾਂ।
ਪੱਖੇ ਨਾਲੋਂ ਦੇਖਦੇ ਆ ਕਿੰਨੇ ਕੁ ਛੋਟੇ ਨੇ।
ਉਹ ਖੜ ਜਾ ਓਏ।
ਹਟਤਾ ਜਾਓ। ਨਹੀਂ।
ਹੈ ਨਾ, ਕੋਈ ਫਰਕ ਨਹੀਂ ਲੈ।
ਨਾ, ਹੈਗਾ ਇਹ, ਥੋੜਾ ਜਿਹਾ ਫਰਕ ਹੈ।
ਕੋਈ ਪਰ ਮਾੜਾ ਮੋਟਾ ਜਿਹਾ,
ਕਿੰਨਾ
ਹੈਗਾ ਇਹ।
ਜਮੇ ਦੋ ਕੁ ਇੰਚ ਦਾ ਲਾ ਲਓ, ਇੱਕ ਇੰਚ ਦਾ, ਉਹ ਵੀ ਉਹ ਟੇਢਾ ਏ।
ਹਾਂ, ਦੋ ਇੰਚ ਛੋਟਾ ਹੈ, ਦੋ ਇੰਚ ਛੋਟਾ ਹੈ, ਦੋ ਇੰਚ।
ਟੇਢਾ।
ਉਹ ਦੋ ਇੰਚ ਕਿੱਥੇ ਛੋਟਾ, ਲੈ ਆ ਦੇਖਿਓ ਮਿਲਾ ਕੇ ਲੈ।
ਨਟ ਵੀ ਕਸਣੇ ਨੇ ਹਨੀ।
ਫੇਰ ਚੱਲ ਚਲਾ ਜਾ, ਗਰਮ ਬਹੁਤ ਆ। ਦੇਖ ਆ ਪੱਖਾ ਨਾ, ਇਹ ਗਰਮ ਹੁੰਦੇ ਨੇ ਆਹ ਆਹ ਦੇ ਹੱਥ ਨਹੀਂ ਲੱਗਦਾ ਉਹਨਾਂ ਨੂੰ।
ਹਾਂ, ਇਹ ਹੁਣੇ ਹੋਣ ਲੱਗੇ ਨੇ ਇਹ।
ਕਾਹਨੂੰ?
ਉਹ ਨਾ ਥੋੜੇ ਚਿਰ ਹੋਇਆ, ਉਦੋਂ ਹੋਣ ਲੱਗੇ ਨੇ, ਪਹਿਲਾਂ ਤਾਂ ਉਹੀ ਚੱਲਦੇ ਸੀ। ਪੈਸੇ ਖਾਜ ਕਰਦੇ ਸੀ ਤਾਂ ਫਿਰ ਕਰਕੇ ਉਹ ਪੱਖੇ ਗਰਮ ਹੋਣ ਲੱਗ ਗਏ।
ਬਾਕੀ ਗਾਇਸ ਦੇਖਦੇ ਹੋ ਕਿਵੇਂ ਲੱਗਦੇ ਨੇ ਇਹ ਫਿੱਟ ਕਰਕੇ। ਇਹ ਤਾਂ ਹੋ ਗਏ ਫਰ।
Germany Natu.
ਜਾਮਨੀ ਨਾਡੂ ਨੀਤੂ ਨਾਟੂ।
Germany Natu. WhatsApp video.
ਆ ਦੇਖੋ ਕੌਣ ਆ, ਪਛਾਣਿਆ?
ਲੈ ਜੀ ਗਾਇਸ, ਦੇਖੋ ਕੌਣ ਆ।
ਨੀਤੂ।
ਚਲੋ ਜੀ, ਇਹ ਤਾਂ ਚੱਲ ਠੀਕ ਰਹੇਗਾ। ਮੈਨੂੰ ਇਹੀ ਬਾਹਲਾ ਮੈਨੂੰ ਬਾਹਲਾ ਡਾਊਟ ਸੀ, ਮੈਂ ਛੋਟੇ ਨੇ।
ਹੈਂ, ਬਾਜ ਨਹੀਂ ਆ ਰਹੀ।
ਇਹਦੇ ਨਾਲ ਥੋੜੇ ਜਿਹੇ ਛੋਟੇ ਲਿਆ ਬਾਬੂ।
ਹੁਣ ਲਿਆਉਣਾ ਮੈਂ ਦੂਆ। ਬੰਦ ਕਰ ਲਾ ਵੀਡੀਓ।
ਦੋ ਮਿੰਟ ਖੜ, ਦੋ ਮਿੰਟ। ਪੱਖੇ ਆ ਗਏ, ਉਹ ਦੇਖ ਰਹੇ ਆ।
ਅੱਛਾ, ਲਿਆਂਦੇ।
ਹੂੰ।
ਚਲੋ ਵਧੀਆ, ਦਿੱਲੀ ਤੋਂ ਆ।
ਹੂੰ। ਉੱਠ ਖੜੀ, ਚਾਹ ਪੀ ਲਈ?
ਵੀਡੀਓ।
ਇੱਧਰ ਨਹੀਂ ਹੈਗੀ,
ਹਾਂਜੀ ਹਾਂ, ਰੋਟੀ ਰਾਟੀ ਖਾ ਲਈ। ਹੁਣ ਮੈਂ ਆਟਾ ਉਟਾ ਗੁੰਨ ਰਹੀ ਹਾਂ, ਸ਼ਾਮ ਦੀ ਰੋਟੀ ਸਬਜ਼ੀ ਤਿਆਰੀ ਕਰਦੀ ਹਾਂ।
ਉਧਰ ਆ।
ਠੀਕ ਆ।
ਹਾਂ।
ਚਲੋ।
ਪਰਸੋਂ ਨੂੰ ਵੀ। ਹਾਂ, ਪ- ਪੱਕੇ ਵਧੀਆ ਨੇ।
ਲਓ ਵੀ, ਉਹ ਤਾਂ ਤਾਂ ਫਰਤੀ।
ਉਹ ਬਾਹਰ ਸੀਗੇ ਤੇ
ਹੂੰ।
ਹਾਂ, ਮੈਨੂੰ ਆਏ ਤੀ।
ਹੁਣ ਇਹ ਐਵੇਂ ਹੁਣ ਗੋਲ ਗੋਲ ਜਾਂ।
ਹਾਂ, ਇੱਧਰ ਨੂੰ ਕਰ।
ਹਾਂ, ਠੀਕ ਹੈ, ਠੀਕ ਹੈ। ਬਹੁਤ ਤੜਫਣਾ ਲੱਗੀ, ਕਹਿੰਦਾ ਉਹਨੇ ਕਿਹਾ ਵੀ ਵੀਰ।
ਮੈਨੂੰ ਆਏ ਤੀ ਮੈਂ ਫਰ ਉਹ ਨੇ ਛੋਟੇ ਹੋਣਗੇ ਵੀ, ਫਰ ਛੋਟੇ ਨੇ ਤਾਂ ਪੱਖਾ ਵੀ ਛੋਟਾ, ਪਰ ਨਹੀਂ, ਕੋਈ ਖਾ ਫਰਕ ਨਹੀਂ ਹੈਗਾ, ਜਿੱਡਾ ਕਾਹਾ ਉੱਡਾ ਹੀ ਬਣੂ।
ਹੂੰ, ਨਾ ਠੀਕ ਨਿਕਲੇ। ਹੂੰ ਹੂੰ।
ਹਮ, ਫਿਰ ਹੁਣ ਵੀ।
ਤੇਰਾ ਤਾਂ ਐ ਹੁੰਦਾ ਵੀ ਜਿਹੜੀ ਚੀਜ਼ ਆ ਗਈ ਫਟਾਫਟ ਖੋਲ ਕੇ ਦੇਖ ਲਈਏ।
ਹਾਂ, ਅੱਜ ਤਾਂ ਮੈਨੂੰ ਅਹ, ਉੱਥੇ
ਉਹਨੂੰ ਵੀ ਇੱਕ ਨਹੀਂ ਹੁੰਦਾ।
ਸਾਰਿਆਂ ਨੂੰ ਇੱਕ ਨੇ।
ਸੰਗਰਾ ਆਤੇ ਛੱਡ ਗਏ ਬਾਹਰ ਗੇਟ ਵੀ ਸੰਗਰਾਂਦ ਤੇ।
ਜਿਵੇਂ ਮੈਨੂੰ ਕੋਈ ਸੂਟ ਮੰਗਾਵੇ, ਮੈਂ ਫਟਾਫਟ ਜੀ ਕਰਦਾ।
ਵਾਹਿਗੁਰੂ ਵਾਹਿਗੁਰੂ, ਰੱਬ ਦਾ ਨਾਮ ਵੀ ਲੈਣਾ ਚਾਹੀਦਾ ਗਾਇਸ।
ਹੁਣ ਫੇਰ ਮੈਂ ਉਰੇ ਆ ਗਈ, ਛੱਡ ਕੇ ਉਹ ਤਾਂ ਸੱਜਰੇ ਹੀ ਲੰਘ ਗਏ ਤੇ
ਮੈਂ ਤਾਂ ਸੂਟ ਏ ਵਧੀਆ ਬਸ ਸੂਟ ਸੂਟ। ਸਾਰਿਆਂ ਨੂੰ ਪਤਾ ਵੀ ਸੂਟਾਂ ਦਾ ਹੀ ਹੁੰਦਾ, ਹੋਰ ਕਾਹਦਾ ਹੁੰਦਾ।
ਕਹਿੰਦਾ ਮੈਂ ਪਰਸੋਂ ਨੂੰ ਆਊਂਗਾ ਲੈ ਕੇ, ਵੀ ਮਿਲ ਕੇ ਜਾਊਂਗਾ।
ਲਓ ਬਈ,
ਕਹਿੰਦਾ ਮੈਨੂੰ ਇੱਕ ਨੇ
ਚਾਰ ਪੰਜ ਹੋ ਗਏ
ਲਓ ਬਈ,
ਕਿਹਾ ਵੀ ਵੀਰੇ ਮਿਰਗੇ ਦਾ ਮਿਲਾ ਕੇ ਦੇ।
ਇੰਨੇ ਪੱਖੇ।
ਉਹ ਚਾਰੇ ਨੇ, ਇੱਕ ਇੱਕ ਡੱਬਾ ਢੱਕਣ ਨੇ।
ਹਮ,
ਗਾਇਸ, ਇਹ ਬਿੱਲ ਆ ਗਿਆ।
ਆ ਡੱਬਾ ਖਾਲੀ ਆ ਇੱਕ ਇੱਕ ਆ ਡੱਬਾ ਖਾਲੀ ਆ ਇੱਕ ਇੱਕ।
ਉਹ ਇੱਕ ਇੱਕ ਆ ਇਹ ਯਾ
ਹਾਂ, ਠੀਕ ਆ ਬਸ। ਨਾ, ਮੈਂ ਨਹੀਂ ਕਰਦੀ ਹੈਗੀ।
ਆ ਦੇਖੋ
ਆ ਬੱਲ ਫ੍ਰੀ ਆ ਗਿਆ ਗਾਇਸ, ਇੱਕ ਤਿੰਨ ਵਾਟ ਦਾ।
ਹਮ, ਹੋਰ। ਹਾਂ, ਠੀਕ ਆ, ਵਧੀਆ।
ਗਾਇਸ, ਇਹ ਦੇਖੋ ਰਿਮੋਟ, ਵਾਓ, ਪੰਖੇ ਦਾ ਰਿਮੋਟ
ਕਿੱਡੇ ਕਿੱਡੇ ਰਿਮੋਟ ਨੇ, ਹੱਥ 'ਚ ਵੀ ਨਹੀਂ ਆਉਂਦੇ।
ਆ ਦੇਖੋ।
ਆਹ ਛੋਟੇ ਹੀ ਨੇ ਤਾਂ।
ਆ ਸਪੀਡ ਆਫ ਔਨ, ਇੱਕ ਗੇਅਰ, ਦੋ, ਤਿੰਨ, ਚਾਰ, ਪੰਜ, ਫਾਈਵ ਸਪੀਡ।
ਹੋਰ ਕਲਾਸ ਕਿੰਨੀ ਕੁ ਦੂਰ ਜਾਉ ਲਾਉਣ ਜਾਨੀ ਆ?
ਕੱਢੋ ਇਹਨੂੰ ਬਾਹਰ। ਕਿੰਨੇ ਪੱਖੇ ਆਉਣੇ ਸੀ?
ਲਓ ਗਾਇਸ, ਪੰਜ ਚਾਰ ਦੀ ਆ ਇਹਦੇ ਆ
ਛੇ ਕਿ ਪੰਜ? ਆ ਤਾਂ ਛੇ ਅੱਠ ਨੇ।
ਅੱਛਾ, ਡੇਢ ਘੰਟਾ ਲੱਗ ਜਾਂਦਾ।
ਇਹਦੇ ਕਪਲੇ ਨੇ ਉੱਪਰਲੇ, ਜਿਵੇਂ ਕਿ ਹਰੇਕ ਪੱਖੇ ਦੇ ਹੁੰਦੇ ਨੇ। ਆ ਡੰਡੀਆਂ,
ਉਰੇ ਤੇ ਬੱਸ ਜਾਂਦੀ ਆ।
ਆ ਦੂਆ ਕਪਲਾ। ਗਾਈਡ, ਇਹ ਹਿਸਾਬ ਕਿਤਾਬ ਲਿਖਣ ਵਾਸਤੇ ਪੈਨ ਵੀ ਕਿੰਨੀ ਬਿੰਟਾਂ ਯੂਨਿਟਾਂ ਖਾਧੀਆਂ ਨੇ, ਕਿੰਨੀਆਂ ਇਹਨੇ ਬਚਾਈਆਂ ਨੇ।
ਅੱਛਾ।
ਸੱਚੀ ਗੱਲ ਆ ਇਹ।
गाइस, ये रही इसकी मोटर। वाओ वाओ, ये है इसका ओ चिड़िया ਜਿਹੀਆਂ।
ਠੀਕ ਠਾਕ, ਵਧੀਆ, ਬਸ ਜਾਣੀ ਤਾਂ ਹਟ ਗਈ।
ਗਾਈਡ, ਇਹ ਹੈ ਮੈਨੂੰ ਲੱਗਦਾ ਸ਼ੈੱਲ ਉਹਦਾ।
ਹਾਂ, ਚਾਬੀ ਤੇ ਬਹੁਤ ਡਰ ਲੱਗਦਾ ਤਾ।
ਹਾਂ, ਰਿਮੋਟ ਦਾ ਸ਼ੈੱਲ ਆ।
ਹਮ।
ਲਓ ਗਾਇਡ, ਤੁਹਾਨੂੰ ਪੱਖਾ
ਅੱਛਾ ਅੱਛਾ। ਹਾਂ ਹਾਂ।
ਇਹ ਹੈ, ਆ ਦੇਖ, ਪੰਜ ਸਟਾਰ ਆ।
ਹੋਰ। ਹਮ।
ਇਹ ਅਸੀਂ ਮੰਗਾ ਚਾ- ਕਿੰਨੇ ਸੀਗੇ?
ਅੱਛਾ।
ਚਾਰ ਪੱਖੇ ਮੰਗਾਏ ਨੇ।
ਚਾਹ ਚਾਹ ਚੂਹ ਪੀ ਲਈ?
ਹਾਂ।
ਚਾਰ ਪੱਖੇ ਸੈੱਟੇ ਦੇ ਰਹੇ ਸੀ, ਇਹ
ਚਾਹ ਪੀ ਲਈ?
ਹੂੰ
ਸੈੱਟੇ ਮੰਗਾਏ ਨੇ ਇਹ ਦਿੱਲੀੋਂ।
ਹੋਰ।
ਬਹੁਤ ਹੌਲੇ ਨੇ।
ਹੂੰ।
ਅੱਛਾ, ਹੋਰ ਦੂ ਦੂਈ ਗੁੜੀਆ ਠੀਕ ਆ?
ਹੂੰ।
ਅੱਛਾ। ਠੀਕ।
ਇਹ ਮੈਨੂੰ ਲੱਗਦਾ ਵੀ ਇੱਥੇ ਲਾਈਟਾਂ ਜਗਦੀਆਂ ਹੋਣਗੀਆਂ ਸ਼ਾਇਦ।
ਹੂੰ।
ਹੋਰ।
ਚਲੋ ਬਾਕੀ ਹੁਣ ਮੇਰੇ ਕੋਲ ਟਾਈਮ ਆ ਘੱਟ। ਅੱਜ ਹੈਗੀ ਤੇ ਸੰਗਰਾਂਦ, ਜੇਠ ਦੀ ਸੰਗਰਾਂਦ, ਉੱਥੇ ਗਏ, ਫਿਰ ਇੱਕ ਵਿਆਹ ਤੇ ਪਾਰਟੀ ਦੀ ਮੰਗਣੇ ਦੀ ਉੱਥੇ।
ਮੰਗਣਾ। ਵਿਆਹ।
ਤੇ ਹੁਣ ਮੈਂ ਇਹਨਾਂ ਨੂੰ ਫਿਰ ਦੇਖ ਕੇ ਮੈਨੂੰ ਆਇਆ ਸੀ ਮੈਂ ਕਦ ਖੋਲ ਕੇ ਦੇਖਾਂ।
ਹੂੰ। ਉੱਥੇ ਮੰਗਣੇ ਤੇ ਗਏ, ਪੱਖੇ ਪੱਖਾ ਹੀ ਹੋਈ ਗਿਆ ਹੋਣਾ ਮੇਰੇ ਖਿਆਲ ਮਨ ਚ ਵੀ ਪੱਖਾ ਖੋਲਣਾ, ਪੱਖਾ ਖੋਲਣਾ।
ਮੈਂ ਤਾਂ ਪਹਿਲਾਂ ਉੱਥੇ ਉਹ ਤੇ ਵੀ ਦੇਖੇ ਨੇ, ਮੈਂ ਕਿਹਾ ਇਹ ਤੇ ਪੱਖੇ ਲਾਉਣੇ ਚਾਹੀਦੇ ਨੇ ਉੱਪਰ। ਉਹ 'ਚ ਵੀ ਨਾ ਪਤਾ ਕੀ ਆ, ਇੱਕ ਬੜੇ ਪੱਖੇ ਆਉਂਦੇ ਨੇ, ਬਹੁਤ ਬੜੇ ਬੜੇ, ਸੋਲਾਂ ਸੋਲਾਂ ਫੁੱਟ ਲੰਬੇ ਫਰ ਹੁੰਦੇ ਨੇ।
ਹੂੰ।
ਉਹ ਪੈਲਸ ਦੇ ਵਿੱਚ ਦੋ ਹੀ ਚੱਲਦੇ ਹੁੰਦੇ ਨੇ ਏਡੇ ਬੜੇ ਹਾਲ 'ਚ।
ਆ ਨਹੁੰ ਕੱਟਣੀ ਵਿੱਚੋਂ ਨਿਕਲੀ ਆ।
ਉਹਦਾ ਨਾ ਕੱਟਣੀ ਨਹੀਂ।
ਨਹੀਂ, ਮੈਂ ਨਹੀਂ ਗਈ, ਮੈਂ ਘਰੇ ਸੀ।
ਆ ਗਾਈ ਐਲ ਈ ਡੀ, ਇਹ ਵੀ ਉਹਨਾਂ ਦੀ ਵਾ, ਇਹ ਵੀ ਖੋਲ ਕੇ ਦਿਖਾਉਣਾ।
ਹਾਂ। ਮੈਂ ਤਾਂ ਮਾਸੀ ਕੋਲ ਸੀ। ਇੱਥੇ ਤੇ ਸੀ ਬਾਕੀ ਉਹ ਤਾਂ ਕਹਿੰਦੇ ਤੇ ਚੱਲੀ ਵੀ ਚੱਲ, ਮਾਂ ਨਹੀਂ।
ਚਲੋ ਬਾਕੀ ਕੱਲ ਨੂੰ ਫਿੱਟ ਕਰਾਂਗੇ ਹੌਲੀ ਹੌਲੀ, ਜਿਹਦੇ ਨੰਬਰ ਲੈ ਜਿੱਧਰ ਮੰਤਰੀ ਕਹੀ ਜਾਇਆ ਕਰੂ ਵੀ ਆਹ ਬਦਲ ਦੋ, ਆਹ ਬਦਲ ਦੋ, ਉਹ ਬਦਲਦਿਆ ਕਰਾਂਗੇ ਆਪਾਂ।
ਪਤਾ ਨੀ। ਹਮ ਹਮ।
ਆਹ ਕਪਲੇ ਜੇ ਉਹੀ ਲੱਗ ਜਾਣਗੇ, ਡੰਡੇ ਵੀ ਉਹੀ ਲੱਗ ਜਾਣਗੇ।
ਹਾਂ ਠੀਕ ਆ, ਅੱਜ ਛੁ- ਅੱਜ ਤਾਂ ਸਕੂਲ ਗਿਆ ਤਾਂ ਕੱਲ ਛੁੱਟੀ ਤੇ।
ਆਹ ਵੀ ਉਹਨਾਂ ਦੇ ਜੀ ਪੈਨ ਬਣਾਇਆ ਹੋਇਆ।
ਹਾਂ, ਪਤਾ ਨੀ ਅੱਜ ਮੈਂ ਤਾਂ ਫੇਰ ਉਰੇ ਨੂੰ ਆ ਗਈ, ਮੈਂ ਤਾਂ ਦੇਖੀ ਨੀ।
ਬਾਕੀ ਚਲਾ ਕੇ ਦਿਖਾ ਦਿਖਾਵਾਂਗੇ ਤੁਹਾਨੂੰ ਵੀ ਆਹ ਚੱਲ ਪਏ। ਆ ਪੈਨ ਉਰੇ ਦੇ ਗਾੜੀ।
ਪੜ ਪੜ ਪੜ੍ਹਦੀ ਸੋਹਣਾ ਏ ਉਹ।
ਪਤਾ ਕਿੰਨੇ ਦਾ ਪੈਨ ਆ ਇਹ? ਇੱਕ ਪੈਨ ਪੱਚੀ ਸੌ ਕੁਛ ਦਾ।
ਹਾਂ, ਮੈਨੂੰ ਤਾਂ ਆਪ ਲੱਗਦਾ ਨੇ।
ਚਲੋ ਗਾਈ, ਮੈਨੂੰ ਹੁਣ ਵਧੀਆ ਵੀ ਪੱਖੇ ਉੱਡੇ ਹੀ ਨੇ। ਓਹ ਗਾਈ, ਆ ਤਾਂ ਰਹਿ ਹੀ ਗਿਆ।
ਹਾਂ ਹਾਂ। ਹਮ।
ਜੇ ਕਿਸੇ ਨੂੰ ਚਾਹੀਦੇ ਹੋਣਗੇ ਫਿਰ ਤੁਹਾਨੂੰ ਮੈਂ ਦੱਸ ਦੂੰਗਾ ਵੀ ਕਿੱਥੋਂ ਮੰਗਾਉਣੇ ਨੇ।
ਨਾ ਕੰਪਿਊਟਰ ਕਰਦੀ ਆ, ਉਹ ਤਾਂ ਕਲਾਸ ਲਾਉਂਦੀ ਤੀ ਗਿਆਰਵੀਂ ਦੀ।
ਮੈਂ ਲਿੰਕ ਭੇਜ ਦੂੰਗਾ ਤੁਹਾਨੂੰ ਜਾਂ ਵੀਡੀਓ ਭੇਜ ਦੂੰਗਾ ਜਾਂ ਉਹਨਾਂ ਦਾ ਉਹ ਫੋਨ ਨੰਬਰ ਫੋਨ ਨੰਬਰ ਭੇਜ ਦੂੰਗਾ ਵੀ ਇੱਥੋਂ ਮੰਗਾਏ ਜਾ ਸਕਦੇ ਨੇ।
ਗਗਨੀ ਨੂੰ ਭੇਜ ਪਹਿਲਾਂ।
ਕੋਈ ਕਈ ਵਾਰ ਐਂ ਹੁੰਦਾ ਨਾ, ਪੈਸੇ ਭੇਜ ਦੋ, ਸਮਾਨ ਆਉਂਦਾ ਨਹੀਂ ਹੁੰਦਾ। ਉਹ ਗੱਲ ਕਰਕੇ ਆਪਾਂ ਕਰ ਲਾਂਗੇ। ਚਲੋ।
ਆ ਲਓ ਜੀ, ਸਾਡਾ ਲੱਗ ਗਿਆ ਨਵਾਂ ਪੱਖਾ।
ਨਵਾਂ ਰਿਮੋਟ ਵਾਲਾ।
ਇੱਕ ਅਸੀਂ ਉਧਰ ਲਾਵਾਂਗੇ, ਇੱਕ ਅਸੀਂ ਇੱਥੇ ਲਾਤਾ।
ਰਿਮੋਟ ਵਾਲਾ।
ਬਾਕੀ ਹੋਰ ਦੇਖਦੇ ਆ ਕਿਹੜਾ ਕਿਹੜਾ ਰਿਸ਼ਤੇਦਾਰ ਕਹਿ ਰਿਹਾ ਸਾਨੂੰ ਦੇ ਦਿਓ, ਸਾਨੂੰ ਦਿਓ।
ਉਹ ਪਕੜ ਤੂੰ ਕਸਤਾ ਦੇ ਇਹਨੂੰ। ਕਸਤਾ, ਚੱਲ ਠੀਕ ਹੈ।
ਡਿੱਗ ਨਾ ਜਾਵੇ।
ਨਟ ਪਾਤਾ ਉਹ ਤੇ।
ਅੱਗੇ ਤਾਂ ਨਟ ਪਾਇਆ।
ਤੇਰਾ ਗੋਲਡੀ ਨੇ ਟੱਕੀ ਉਹ ਕਰਿਆ, ਲ- ਪੱਖਾ ਟੰਗਿਆ ਭਾਈ ਆ ਕੇ ਨਾ ਰਾਤ ਨੂੰ ਉਹਦੇ ਪਰ ਗਿਰ ਗਿਆ, ਜਗਦੀਪ ਗਈ ਵੀ ਸੀ।
ਹਾਂ ਹਾਂ।
ਉਹ ਕੈਨੇਡਾ ਵਾਲੇ, ਅਮਰੀਕਾ ਵਾਲੇ, ਅਮ- ਜਰਮਨੀ ਵਾਲੇ। ਠੰਡਾ ਠੰਡਾ।
ਵਧਾਈਆਂ ਦੇ ਦੇ ਪੱਖਾ ਨਵੇਂ ਦੀਆਂ।
ਹਾਂ ਚਾਚੇ, ਵਧਾਈ। ਉਹ ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਬੱਲਾ ਬੱਲਾ, ਹਫਤਾ
ਤਾਂ ਆਪ ਦੇਖੀ ਆਏ।
ਉਹ ਮੈਂ ਆਉਂਦਾ ਕਿਤੇ।
ਹੋ ਗਿਆ ਇਹਨੂੰ ਮਾਸੀ ਨੂੰ, ਹੁਣ ਮਾਸੀ ਦੇਗੀ ਇਹਨੂੰ।
ਹੁਣ ਮਾਸੀ ਦੀ ਵੀ ਇਹਨੂੰ ਅੰਦਰ ਹੀ ਬੈਠਾ ਰਹਿੰਦਾ ਹੈ, ਬਾਹਰ ਨਹੀਂ ਨਿਕਲਦੇ।
ਸਾਡੇ ਲਾਗੇ ਪੱਖਾ ਰਿਮੋਟ ਵਾਲਾ, ਹੁਣ ਅਸੀਂ ਤੁਹਾਨੂੰ ਚਲਾ ਕੇ ਦਿਖਾਵਾਂਗੇ।
ਹਾਂ, ਇਹ ਰਿਮੋਟ ਵਾਲਾ ਪੱਖਾ ਹੈ, ਪਤਾ ਤੈਨੂੰ?
ਠੀਕ ਆ।
ਸਾਨੂੰ ਵੀ ਸਾਨੂੰ ਵੀ ਦੇਂਗੇ ਇੱਕ ਪੱਖਾ?
ਨਾ ਬਈ, ਪੱਖੀ ਆ ਤਾਂ।
ਆ ਲਾ ਤਾ, ਆ ਲੈ ਜਾ।
ਪੱਖੀ ਆ।
ਕੀ ਪੱਖੀ?
ਪੱਖੀ ਆ।
ਆ ਦੇ ਪੱਖਾ ਪਿਆ।
ਪੱਖਾ ਕਹਿੰਦਾ ਮੈਂ ਨਵਾਂ। ਮੈਂ ਸੁਣਿਆ ਤੁਸੀਂ ਚਾਰ ਪੱਖੇ ਲੈ ਕੇ ਆਏ ਹੋ, ਇਹਦੇ 'ਚ ਇੱਕ ਤਾਂ ਬਣਦਾ ਨਾ।
ਪੱਖੀ ਆ। ਪੱਖੀ ਆ, ਪੱਖੀ।
ਸਾਰੇ ਚਾਰੇ ਬਣ ਕੇ ਆਏ ਨੇ।
ਇੱਕ
ਬਣ ਕੇ ਆਏ ਨੇ।
ਪੈਸੇ ਲਿਆ ਪਹਿਲਾਂ।
ਪੈਸੇ ਦੀ ਗੱਲ ਹੈ ਭਾਈ, ਕੋਈ ਨਹੀਂ ਗੱਲ ਹੁੰਦੀ, ਕੋਈ ਨਹੀਂ ਪੁੱਛਦਾ ਕੋਈ।
ਪੱਚੀ ਸੌ
ਛੱਬੀ ਸੌ।
ਇੱਕ ਰੁਪਿਆ ਘੱਟ ਛੱਬੀ ਸੌ।
ਆਹਾ ਹਾ, ਇੱਕ ਰੁਪਈਆ ਘੱਟ ਆ।
ਪੱਚੀ ਸੌ ਕਿਹਾ ਤੈਨੂੰ, ਪੱਚੀ ਸੌ ਕਿਹਾ।
ਨਾ, ਪੱਚੀ ਸੌ ਨੜਿਨਵੇਂ ਕਹਿਣ ਲੱਗੇ।
ਹਾਂ।
ਐ ਸੌ ਰੁਪਿਆ ਅਸੀਂ ਆਪਣੇ ਪੱਲੋਂ ਥੋੜਾ ਪਾਵਾਂਗੇ, ਐਡੀ ਦੂਰੋਂ ਮੰਗਾਇਆ ਭਈਆ।
ਚਾਚੇ, ਕਿਹੜੀ ਕੰਪਨੀ ਦੇ ਨੇ?
ਪੜ੍ਹ ਲਾ ਓਏ।
ਖਾਣ ਨੂੰ ਮੇਰੇ ਤੋਂ ਮੰਗਦੇ ਨੇ।
ਚੱਲ ਪਿਆ ਸਾਡਾ ਪੱਖਾ ਰਿਮੋਟ ਵਾਲਾ।
ਹਾਂ,
ਹੋਰ ਰਿਮੋਟ ਨਾਲ ਕਦੇ ਬੰਦ ਕਰਦੇ ਨੇ, ਕਦੇ ਚਲਾਉਂਦੇ ਨੇ। ਆਹ ਦੇਖੋ,
ਉਹ ਦੋ ਤੇ ਆ, ਤਿੰਨ ਤੇ ਆ?
ਇੱਕੋ ਹੀ ਲਿਆਂਦਾ ਹੈ, ਦੋ ਕਿਹਨੇ ਲਿਆਂਦੇ ਨੇ?
ਉੱਪਰ ਨੂੰ ਕੀ ਅੰਗੂਰ ਲੱਗੇ ਹੋਏ ਨੇ ਜਿਹੜਾ ਉੱਪਰ ਨੂੰ ਦੇਖ ਰਿਹਾ ਚਾਚੇ ਤੋਂ?
ਦੇਖਦਾ ਕਿੱਥੋਂ ਕਿਵੇਂ ਕੰਟਰੋਲ ਹੁੰਦਾ, ਕਿੱਥੋਂ ਹੁੰਦਾ। ਹਾਂ, ਹੁਣੇ ਤਿੰਨ
ਚਾਰ ਤੇ ਚੱਲਿਓ। ਆ ਬੜੇ ਬਹੁਤ ਵਧੀਆ ਹਵਾ ਮਾਰਦਾ ਹਨੀ।
ਉਹ ਬਹੁਤ ਦੇਖੀ, ਉੜ ਨਾ ਜਾਈ।
ਵੈਰੀ ਗੁੱਡ, ਪੱਖੀ ਚੱਲ ਪਈ ਓਏ।
ਇਹ ਕਿਹਾ ਚੀਜ਼ ਦੀ ਆਵਾਜ਼ ਆ, ਉੱਪਰ ਉਹ ਲੱਗਦਾ ਉਹ।
ਉਹਦੇ ਨਾਲ ਉਹ ਲੱਗਦਾ
ਵਧੀਆ ਬਈ ਵਧੀਆ।
ਚਾਰ ਤੇ ਕਰੀ।
ਆ। ਹੁਣੇ ਅਸੀਂ ਇਹਦੀ ਉਹਦੀ ਉਹ ਪਾਈ ਵੀ ਤੀ ਰਿਮੋ ਉਹ ਵੀਡੀਓ ਕਿਸੇ ਨੇ।
ਤੇ ਚਾਰ ਤੇ ਹੋ ਗਿਆ
ਬੀਬੀ ਲਿਆ ਕੁਛ ਖਾਣ ਨੂੰ ਫਿਰ।
ਨਾ ਪੰਜ।
ਉਹ ਸਬਜ਼ੀ ਬਣਦੀ ਹੈ, ਰੋਟੀ ਬਣੂਗੀ, ਖਾਵਾਂਗੇ।
ਉਹ ਰੋਜ਼ ਖਾਂਦੇ ਆ।
ਹੂੰ।
ਲਿਆ ਲਿਆ ਲਿਆ।
ਹੋਰ ਹੁਣ ਕਿੰਨੀ ਕੁ ਆਵਾਜ਼ ਚਾਹੀਦੀ ਆ?
ਬਹੁਤ ਵਧੀਆ ਪੱਖੀ ਜੀ, ਬਹੁਤ ਮਾਰਦੀ ਆ।
ਬਹੁਤ ਆ। ਇਹ ਆਵਾਜ਼ ਕਾਹਦੀ ਆ ਇਹਦੇ ਚ?
ਮੇਰੇ ਖਿਆਲ ਚੋਂ ਜਿਹੜਾ ਉਹ ਕੱਪ ਆ, ਉਹ ਮਾੜਾ ਜਿਹਾ ਨੀ- ਨੀਚੇ ਨਹੀਂ ਲੱਗਦਾ।
ਇਹਦੇ ਤਾਂ ਚੱਲਦਾ ਹੈ ਤਾਂ।
ਨਾ ਨਾ
ਹਾਂ,
ਇਹ ਉਹਨਾਂ ਦੀ ਪਰੇ ਟਾਇਰ ਟੂਰ ਘੱਟ ਵੱਧ ਹੋਣਾ।
ਨਾ, ਟਾਇਟ ਤਾਂ ਫੁੱਲ ਨੇ।
ਹਾਂ।
ਉਹ ਤੈਨੂੰ ਖੜਾ ਕੇ ਪਤਾ ਲੱਗੂਗਾ ਇਹਨੂੰ।
ਚਲੋ ਜੀ, ਹੁਣ ਇੱਧਰਲਾ ਵੀ ਲਾ ਦੋ।
ਇੱਧਰ ਪੈਪ ਪਾਇਓ ਬਈ, ਲਿਆਂਦੇ ਨੇ ਪੈਪ।
ਉਹ ਇੱਥੇ ਤਾਂ ਰਹਿਣ ਦੋ ਤੁਸੀਂ ਵੀ।
ਚਲੋ। ਉਹ ਤਾਰਨਾ, ਉਹ ਵੀ
ਬੰਦ ਕਰਤਾ।
ਦੂਏ ਚ ਲਾਇਆ।
ਨਵਾਂ ਪੱਖਾ, ਉਹਨੂੰ ਦੇਖੀ ਧੋ ਕੇ ਦੇਖੀ ਕਿਵੇਂ ਬਹੁਤ ਵਧੀਆ ਹੋ ਜੂ।
ਇਹੀ ਰਹਿਣ ਦੋ ਇਹਨੂੰ। ਉਹ ਮੇਰਾ ਤਾਂ ਇਹੀ ਰਹਿਣ ਦੋ ਭਾਈ।
ਚੱਲ ਤੂੰ ਮੈਂ ਰਹਿਣ।
ਨਾ ਠੀਕ ਆ, ਬਹੁਤ ਵਧੀਆ ਹੈ।
ਵਧੀਆ ਨਾ ਪੱਖੀ ਜੀ।
ਹੂੰ। ਇਹ ਤੇ ਕਿਵੇਂ ਪਤਾ ਲੱਗੂਗਾ ਕਿੰਨੇ ਵਾਟ ਦਾ ਇਹ?
ਖੜ ਗਿਆ ਰਿਮੋਟ। ਮੈਂ ਦੱਸਿਆ ਤਾਂ ਹੈਗਾ ਤੀ।
ਨਾ ਭਾਈ, ਇਹ ਤਾਂ ਵਾਟਾਂ ਤੋਂ ਪਰੇ ਹੋਣਾ ਗਿਆ।
ਆ ਪੁਰਾਣਾ ਪੱਖਾ ਦਰਸ਼ਨ ਨੇ ਖਰੀਦ ਲਿਆ ਹਜ਼ਾਰ ਰੁਪਏ ਚ, ਮੈਂ ਤਾਂ ਘੱਟ ਦਾ ਦੇ ਦਿੱਤੀ ਆ, ਕਹਿੰਦਾ ਕੋਈ
ਇਹਦੇ ਦਰਸ਼ਨ ਆਹ ਨਾ ਜਿਹੜੀ ਆ ਪੱਤੀ ਆਹ ਲੱਗਦੀ ਆ, ਇਹਦੇ ਨਾਲ ਲੱਗਦੀ ਆ ਉਹ, ਆਹ ਡਿਜ਼ਾਈਨ ਦੇ ਥੱਲੇ ਨਾਲ ਲੱਗਦਾ, ਉਹ ਖੜਕਦਾ ਮਾੜਾ ਮਾੜਾ ਕਦੇ।
ਲੈ ਜਾਓ।
ਇਹ ਨਹੀਂ ਪਤਾ ਹੁਣ ਕਿੱਧਰ ਜਾ।
ਆ ਲਾਈਟ ਜੀ ਝਮਕੇ ਕਿਉਂ ਮਾਰਦੀ ਐ ਐਵੇਂ?
ਉਹਦੇ ਵਿੱਚ ਜਾਂ ਸਟਾਰਟ ਹੁੰਦਾ।
ਨਾ ਨਾ,
ਚੱਲ ਪਿਆ।
ਇਹਦੇ ਕੰਨੀ ਨੂੰ ਮੂੰਹ ਕਰਕੇ ਹੀ ਚੱਲਦਾ ਇਹ।
ਸੁੱਤੇ ਪਏ ਉੱਧਰ ਨੂੰ ਘੁਮਾਈ ਜਾ ਟੀਵੀ ਟੀਵੀ ਕਨੀ।
ਸੁੱਤੇ ਪਏ ਇੱਧਰ ਨੂੰ ਕਰਤਾ ਇਹ। ਵੈਸੇ ਤਾਂ ਇੱਧਰ ਨੂੰ ਘੁਮਾ ਕੇ ਚੱਲੂ, ਸੀਸੇ ਤੋਂ ਚੱਲ ਜਾਂਦਾ ਹੁੰਦਾ।
ਚਾਚੇ, ਜੇ ਰਿਮੋਟ ਤੋਂ ਬੰਦ ਕਰਤਾ, ਬਾਈ ਚਾਂਸ ਰਿਮੋਟ ਖਰਾਬ ਹੋ ਗਿਆ, ਉੱਥੋਂ ਵੀ ਚੱਲੂਗਾ ਇਹ ਫਿਰ?
ਉੱਥੋਂ ਰਿਮੋਟ ਤੋਂ ਹੀ ਚੱਲੂ, ਉੱਥੋਂ ਨਹੀਂ ਚੱਲਣਾ। ਉੱਥੋਂ ਕੁਛ ਨਹੀਂ, ਜੇ ਇੱਧਰੋਂ ਬੰਦ ਕਰਤਾ,
ਉਹ ਸਾਂਭ ਕੇ ਰੱਖਣਾ ਪਊਗਾ, ਕਿਤੇ ਤੇਰੀ ਲੀਂਗਰੀ ਚੱਕ ਕੇ ਸਿੱਟ ਦੇਵੇ ਕਿਤੇ।
ਜੇ ਤੋਂ ਬੰਦ ਕਰਿਆ ਫੇਰ ਨਹੀਂ ਉਹਨੇ ਚੱਲਣਾ ਹੈਗਾ।
ਇਹਦਾ ਤਾਂ ਭਾਈ ਪਤਾ ਨਹੀਂ ਹੈਗਾ ਕਿੰਨੇ ਵਾਟ ਵੂਟ ਦਾ ਇਹ।
ਅੱਛਾ, ਆਹ ਪੱਤੀ ਤੇ ਲਿਖਿਆ ਹੋਇਆ
ਪਹਿਲਾਂ ਮੈਂ ਜਦ ਦੱਸਤਾ ਸੀ ਤੇਰੀ ਮੰਮੀ ਨੂੰ।
ਇਹ ਸੈਂਤੀ ਦਾ।
ਕਿਤੇ ਆਹ ਬੱਤੀ ਤੇ
ਹੈ। ਨਾ ਨਾ, ਉਹ ਪਤਾ ਹੁੰਦਾ ਹਾਂ।
ਇਹਦੇ ਤਾਂ ਕੁਝ ਲਿਖਿਆ ਨਹੀਂ ਹੋਇਆ, ਸਭ ਮਿਟ ਗਿਆ।
ਕਹਿੰਦਾ ਬਿਜਲੀ ਬਹੁਤ ਘੱਟ ਖਿੱਚਦਾ ਹਨੀ।
ਇਹ ਤਾਂ ਖਾਣੀ ਹੋਣੀ ਬਿਜਲੀ ਕਿੰਨੇ ਚੱਲੂ।
ਜਿਹੜਾ ਉਹ ਪੱਖਾ, ਉਹ ਕਿੰਨੇ ਵਾਟ ਦਾ ਉਹ?
ਕਿਹੜਾ, ਜਿਹੜਾ ਥੱਲੇ ਬੈਠਾ ਕਿ ਉੱਪਰ?
ਉਹ ਉੱਪਰ ਉੱਪਰ ਵਾਲਾ ਲੱਗਿਆ ਹੋਇਆ ਜਿਹੜਾ।
ਉਹ ਨਾ ਨਾ, ਉਹ ਪੱਖਾ ਪਤਾ ਨਹੀਂ ਉਹ ਲੈ ਕੇ ਆਏ ਤੇ ਉਹ ਤਾਂ ਗੁਰਵਿੰਦਰ ਤੇ
ਤੂੰ ਥੱਲੇ ਵਾਲੇ ਨੂੰ ਹੀ ਪੱਖਾ ਸਮਝਦਾ, ਤੂੰ ਤੂੰ ਪੱਖਾ ਕਹਿੰਦਾ।
ਕਿੰਨੇ ਵਾਟ ਦਾ ਉਹ?
ਵੀਰ।
ਨਹੀਂ, ਸੌ ਵਾਟ ਦੇ ਅੰਦਰ ਅੰਦਰ ਹੀ ਹੁੰਦੇ ਨੇ ਇਹ।
ਪਤਾ ਨਹੀਂ ਯਾਰ, ਦਿਖਾਈਏ ਤੇ ਲਿਖਿਆ ਹੁੰਦਾ ਕੁਛ। ਨਾ ਨਾ, ਅੱਸੀ ਦਾ ਹੁੰਦਾ ਮੇਰੇ।
ਇਹਦੇ ਪਰੇ ਬੜੇ ਨੇ।
ਉਹ ਨਹੀਂ ਹੈਗਾ ਚਾਚੇ।
ਇਹਦੇ ਪਰੇ ਬੜੇ ਨੇ ਉਹਦੇ ਨਾਲੋਂ।
ਉਹ ਤਾਂ ਪੱਖੀ।
ਲੱਭ ਲਾ, ਇਹ ਸਾਲਾ ਸਾਰਾ ਸਾਫ਼ ਕਰ ਲਿਆ ਪਿਆ।
ਉਹ ਪੱਖੀ ਆ, ਉਹ ਪੱਖੀ ਆ, ਆ ਪੱਖਾ ਇਹਨੂੰ ਕਈ ਸਾਲ ਹੋ ਗਏ ਇਹਨੂੰ ਤਾਂ ਲਿਆਂਦੇ ਨੂੰ।
ਇਹ ਬਾਬਾ
ਇਹ ਬਾਪੂ ਦੇ ਹੁੰਦੇ ਲਿਆਂਦਾ ਸੀ ਜਦ ਇਕੱਠੇ ਇਕੱਠੇ ਸੀਗੇ।
ਦੇਖ ਲੈ ਫਿਰ।
ਮੇਰੇ ਖਿਆਲ ਚ ਹੋ ਗਏ ਹੋਣੇ।
ਵਧੀਆ ਜੀ, ਕੁੱਲ ਮਿਲਾ ਕੇ ਬਹੁਤ ਵਧੀਆ,
ਆ ਦੇਖਦੇ ਹਾਂ ਕਿੰਨਾ ਚਿਰ ਚੱਲੂ।
ਬਹੁਤ ਵਧੀਆ।
ਪੈਸੇ ਖਰਾਬ ਨਹੀਂ ਹੋਏ ਆਪਣੇ।
ਗਾਰੰਟੀ ਕਿੰਨੇ ਚਿਰ ਦੀ ਹੈ ਇਹਦੀ?
ਦੋ ਸਾਲ ਦੀ। ਕਿੰਨੀ ਕੁ ਵਾਰ ਦੱਸਦਾ?
ਬਹੁਤ ਵਧੀਆ। ਨਾ ਮੇਰੇ ਕੋਲ
ਇੱਕ ਵਾਰ ਹੋਰ ਪੁੱਛ ਲਾ, ਦੁਬਾਰੇ ਨਾ ਪੁੱਛੇ।
ਆ ਦੱਸ ਦੀ ਪੱਖੀ ਕਿੰਨੀ ਕੁ ਚੱਲਦੀ ਆ।
ਪੱਖੀ ਬਹੁਤ ਵਧੀਆ।
ਲਓ ਜੀ, ਇੱਥੇ ਹੁਣ ਇਹ ਹੋ ਗਿਆ ਫ੍ਰੀ ਤੇਰਾ।
ਇਹ ਫ੍ਰੀ ਕਾਹਤੋਂ ਕਰਤਾ?
ਇਹ ਰੈਗੂਲੇਟਰ ਫ੍ਰੀ ਹੈ, ਇਹ ਤੇ ਬਿਨਾਂ ਹੀ ਚੱਲਦੇ ਹੁੰਦੇ ਨੇ।
ਉੱਧਰ ਜਮੀ ਨਹੀਂ ਹੱਥ ਲਾਉਣਾ ਪੈਣਾ।
ਬੰਦ, ਬਸ ਉੱਥੇ ਹੀ ਹੋਇਆ ਕਰੋ।
ਇਹ ਤੇ ਮੇਰੇ ਵਰਗੀ ਦਾ ਟੋਲਦੀ ਮਰ ਜੂਗੀ ਉੱਥੇ, ਕਦੇ ਉੱਥੇ ਰੱਖਤਾ, ਕਦੇ ਉੱਥੇ ਤਾਂ।
ਪਰ ਇਹ ਵੀ ਕਿੰਨਾ ਖਾਂਦਾ।
ਹੂੰ। ਆ ਤਾਰ ਵਿੱਚ ਪਾ ਦੀ।
ਨਾ ਮੈਨੂੰ ਲਿਆ ਦੇ ਉਹ।
ਫ੍ਰੀ ਦਾ ਤੈਨੂੰ ਇਲੈਕ ਫ੍ਰੀ ਦਾ ਤੈਨੂੰ ਇਲੈਕਟ੍ਰੀਸ਼ੀਅਨ ਮਿਲਿਆ ਹੋਇਆ ਲਾਈਫ ਟਾਈਮ ਵਾਲਾ।